ਔਰ ਕੀ ਬਾਤ ਕਹਾ ਕਹ ਤੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ।
ਔਰ ਕੀ ਬਾਤ ਕਹਾ ਕਹੂੰ ਤੋ ਸੋ, ਮੈਂ ਹੋਰ ਕਿਸੇ ਦੀ ਕੀ ਗੱਲ ਕਹਾਂ, ਪੇਟ ਹੀ ਕੇ ਪੱਟ ਬੀਚ ਬਚਾਵੈ। ਉਹ ਤਾਂ ਪੇਟ 'ਚ ਹੁੰਦਾ ਬੱਚਾ ਜੋ, ਉਹ ਵੀ ਪੱਟ ਦੇ ਵਿੱਚ ਹੁੰਦਾ ਜੋ, ਉੱਥੇ ਬਿਨਾਂ ਸਾਹ ਦੇ ਬਚਾਈ ਫਿਰਦਾ ਉਹਨੂੰ, ਸਾਹ ਆਉਂਦਾ ਨਹੀਂ। ਬਾਹਰ ਤਾਂ ਬਚਾਉਣਾ ਕੋਈ ਗੱਲ ਹੀ ਨਹੀਂ ਉਹਦੇ ਵਾਸਤੇ। ਉਹ ਬਾਹਰ ਬਚਾਉਣਾ ਕੀ ਔਖਾ ਉਹਨੂੰ, ਉਹ ਪਰਦੇ 'ਚ ਉੱਥੇ ਕੋਈ ਮੁਸੀਬਤ ਪੈ ਜਾ ਅੰਦਰ ਵੀ ਬਚਾਈ ਜਾਂਦਾ ਉਹ, ਉਹਦਾ ਹੱਥ ਉੱਥੇ ਵੀ ਉੱਪੜਦਾ, ਉਹਨੂੰ ਨਹੀਂ ਕੋਈ ਰੋਕ ਸਕਦਾ। ਭਾਣੇ ਨੂੰ ਨਹੀਂ ਰੋਕ ਸਕਦਾ ਕੋਈ, ਭਾਣਾ ਉੱਥੇ ਵੀ ਵਰਤ ਰਿਹਾ, ਭਾਣਾ ਸਾਰੇ ਵਰਤ ਰਿਹਾ।
ਪੇਟ ਹੀ ਕੇ ਪਟ ਬੀਚ ਬਚਾਵੈ।
ਪੇਟ ਦੇ ਵਿੱਚ ਜਿਹੜਾ ਪਰਦਾ ਹੈ, ਪਰਦਾ ਹੀ ਆ ਨਾ ਗਰਭ, ਉਹਦੇ ਵਿੱਚ ਅੰਦਰ ਬਚਾ ਰਿਹਾ ਉਹ ਉਹਨੂੰ, ਬੱਚੇ ਨੂੰ, ਪੱਟ ਵਿੱਚ ਬਚਾਵਾ। ਤੁਸੀਂ ਬਾਹਰ ਦੀ ਗੱਲ ਕਰਦੇ ਹੋ, ਬਾਹਰ ਬਚਾਉਣਾ ਕੀ ਔਖਾ, ਉੱਥੇ ਨਹੀਂ ਬਚਾ ਸਕਦਾ ਕੋਈ, ਉੱਥੇ ਔਖਾ ਬਚਾਉਣਾ ਸਭ ਤੋਂ। ਪ੍ਰਭ ਭਾਵੈ ਬਿਨ ਸਾਸ ਤੇ ਰੱਖ ਹੈ, ਉਹਦੇ ਬਿਨਾਂ ਸਾਹ ਤੇ ਰੱਖਿਆ ਹੋਇਆ ਉਹਨੇ। ਹਾਂਜੀ।
ਜੱਛ ਭੁਜੰਗ ਸੁ ਦਾਨਵ ਦੇਵ ਅਭੇਵ ਤੁਮੈ ਸਭ ਹੀ ਕਰ ਧਿਆਵੈ।
ਜੱਛ ਭੁਜੰਗ ਸੋ ਦਾਨਵ ਦੇਵ, ਦਾਨਵ ਨੇ ਦੇਵਤੇ ਨੇ,
ਅਭੇਵ ਤੁਮੈ ਸਭ ਹੀ ਕਰ ਧਿਆਵੈ।
ਜੱਛ ਨੇ ਜਿਹੜੇ ਗਾਉਂਦੇ ਨੇ ਗੀਤ ਪਰਮੇਸ਼ਰ ਦੇ ਹੀ ਗਾਉਂਦੇ ਨੇ, ਪਰਮੇਸ਼ਰ ਦੇ ਤਾਂ ਨਹੀਂ ਗਾਉਂਦੇ, ਉਹ ਪਦਮਾਪਤ ਦੇ ਗੀਤ ਗਾਉਂਦੇ ਨੇ, ਸ੍ਰੀ ਪਦਮਾਪਤ ਦੇ ਨਹੀਂ ਗਾ ਸਕਦੇ। ਸ੍ਰੀ ਪਦਮਾਪਤ ਨੂੰ ਪਦਮਾਪਤ ਮੰਨ ਕੇ ਗੀਤ ਜੋੜੇ ਹੋਏ ਨੇ ਉਹਨਾਂ ਦੇ। ਇਹ ਜੱਛ ਨੇ ਗਾਉਂਦੇ ਨੇ, ਨੱਚਦੇ ਹੁੰਦੇ ਨੇ, ਗੰਧਰਵ ਨੇ ਜਿਹੜੇ ਇਹ ਨੇ, ਉਹ ਨਾ ਆ ਦੂਏ ਨੇ, ਬਾਕੀ ਦੂਏ ਨੇ ਸ਼ਿਵ ਜੀ ਦੇ।
ਅਭੇਵ ਤੁਮੈ ਸਭ ਹੀ ਕਰ ਧਿਆਵੈ। ਦਾਨਵ ਦੇਵ।
ਨਹੀਂ ਨਹੀਂ, ਦਾਨਵ ਦੇਵਤਾ ਜੱਛ ਭੁਜੰਗ ਇੱਥੇ ਹੀ ਆ, ਦੋਏ ਨੇ ਕੈਟਾਗਰੀਆਂ ਹੋਣੀਆਂ, ਜਿੱਥੇ ਭੁਜੰਗ ਵਾਲੇ ਨੇ ਉਹ ਸ਼ਿਵਜੀ ਵਾਲੇ ਆਉਣੇ ਨੇ।
ਭੁਜੰਗ।
ਜੰਗਮ ਜੱਛ ਇਹ ਗਾਉਣ ਵਾਲੇ ਨੇ, ਦੂਏ ਦਾਨਵ ਦੇਵ ਨੇ, ਉਹ ਗਾਉਂਦੇ ਨਹੀਂ ਹੁੰਦੇ ਦਾਨਵ ਦੇਵ, ਉਹ ਸੁਣਦੇ ਹੀ ਹੁੰਦੇ ਨੇ।
ਜੱਛ ਵਿਸ਼ਨੂੰ ਵਾਲੇ।
ਜਿਹੜੇ ਕਵੀਸਰ ਨੇ ਗਾਉਂਦੇ ਨੇ ਨਾ, ਸੰਗਤ ਤਾਂ ਸੁਣਦੀ ਹੋਈ ਹੈ, ਸੁਣਨ ਵਾਲੇ ਦੇਵਤੇ ਹੁੰਦੇ ਨੇ। ਗਾਉਣ ਵਾਲੇ ਰਾਗੀ ਢਾਡੀ ਕਹਿੰਦੇ ਆਪਾਂ, ਕਵੀਸਰ ਕਹਿੰਦੇ ਐ। ਉਹ ਜੱਛ ਨਾ ਸੀ ਉਹਨਾਂ ਦਾ, ਕਿੰਨਰ ਜੱਛ ਗਾਉਣ ਕਰਨ ਵਾਲਿਆਂ ਦਾ।
ਭੁਜੰਗ ਸੁ ਦਾਨਵ ਦੇਵ।
ਜਿਵੇਂ ਆਪਾਂ ਕਹਿੰਦੇ ਆ ਕੌਣ ਹੈ ਜੀ, ਇਹ ਢਾਡੀ ਹੈ, ਇਹ ਰਾਗੀ ਹੈ, ਕਵੀਸ਼ਰ ਹੈ, ਉਹਨਾਂ ਦੇ ਨਾਂ ਨੇ ਇਹ ਵਿੱਚੋਂ ਹੀ ਹੁੰਦੇ ਨੇ, ਉਹ ਤਾਂ ਉਹਨਾਂ ਦੇ ਵਿੱਚੋਂ ਹੀ ਦੇਵਤਿਆਂ ਚੋਂ ਹੀ, ਪਰ ਉਹ ਕੈਟਾਗਰੀ ਤਾਂ ਹੈ ਨਾ ਉਹਨਾਂ ਦੀ, ਗਾਉਣ ਵਾਲਿਆਂ ਦੀ ਅਲੱਗ। ਗੀਤ ਉਹਨਾਂ ਨੇ ਜੋੜਨੇ ਨੇ, ਆਪੇ ਲਿਖਣੇ ਨੇ, ਆਪੇ ਗਾਉਣੇ ਨੇ। ਉਸ ਦੀ ਗੱਲ ਨਹੀਂ ਹੈ ਵਿਸ਼ਨੂੰ ਦੀ। ਤੇ ਦੂਏ ਨੇ ਨਾਗੀ, ਉਹਦੇ ਸ਼ਿਵ ਜੀ ਦਾ ਵਿਆਹ ਗਾਉਂਦੇ ਹੁੰਦੇ ਨੇ, ਉਹ ਵੀ ਗਾਉਂਦੇ ਨੇ ਨਾ, ਉਹਨਾਂ ਦਾ ਵੀ ਜੋੜਿਆ ਹੋਇਆ। ਉਹ ਸ਼ਿਵ ਜੀ ਦੀ ਉਸਤਤੀ ਕਰਦੇ ਨੇ, ਉਹ ਵਿਸ਼ਨੂੰ ਦੀ ਕਰਦੇ ਨੇ।
ਸੁ ਦਾਨਵ ਦੇਵ।
ਦਾਨਵ ਦੇਵ ਵੀ ਨੇ ਨਾਲੇ ਵਿੱਚ।
ਅਭੇਵ ਤੁਮੈ ਸਭ ਹੀ ਕਰ ਧਿਆਵੈ।
ਤੇਰੇ ਧਿਆਨ ਸਾਰਿਆਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਰਾਖਸ਼ ਵੀ ਉਹ ਤੋਂ ਮੰਗਦੇ ਨੇ, ਇਹਨਾਂ ਵਾਲੇ ਰੱਬ ਨੂੰ ਨਹੀਂ ਮੰਨਦੇ ਉਹ ਬਸ। ਦੇਖੋ ਰਾਖਸ਼ ਮੰਨਦੇ ਨੇ ਕਿਸੇ ਨਾ ਕਿਸੇ ਰੂਪ 'ਚ ਪਰਮੇਸ਼ਰ ਨੂੰ। ਉਹ ਚਾਹੇ ਕੁਦਰਤ ਕਹਿ ਕੇ ਮੰਨਦੇ ਨੇ, ਕੁਝ ਵੀ ਮੰਨਦੇ ਨੇ, ਪਰ ਉਹ ਜਿਹੜੇ ਇਹਨਾਂ ਵਾਲਾ ਤਰੀਕਾ ਹੈ ਨਾ, ਜਿਹਨੂੰ ਇਹ ਮੰਨਦੇ ਨੇ ਮੂਰਤੀ ਨੂੰ ਜਾਂ ਉਹਨੂੰ ਨਹੀਂ ਉਹ ਮੰਨਦੇ। ਉਹ ਕਹਿੰਦੇ ਨੇ ਕੋਈ ਗੈਬੀ ਸ਼ਕਤੀ ਹੈ, ਜਿਵੇਂ ਮੁਸਲਮਾਨ ਕਹਿੰਦੇ ਨੇ ਮੂਰਤੀ ਦਾ ਕੋਈ ਹੈ ਨਹੀਂ, ਕੋਈ ਗੈਬੀ ਸ਼ਕਤੀ ਹੈ। ਅੱਲਾ ਉਹਦੇ ਮੂਹਰੇ ਅੜਦੇ ਨੇ, ਮੁੱਖ ਵੀ ਅੜਦੇ ਨੇ, ਮੰਗਦੇ ਵੀ ਨੇ, ਮੰਗਦੇ ਨੇ ਨਾ, ਐਵੇਂ ਮੰਗਦੇ ਹੁੰਦੇ ਨੇ, ਮੰਗਦੇ ਉਸੇ ਤੇ ਨੇ, ਪਰ ਉਹ ਜਾਣਦੇ ਨਹੀਂ ਹਨ ਉਹਨੂੰ। ਇਹ ਕਿਹੜਾ ਜਾਣਦੇ ਨੇ ਜਿਹਤੇ ਮੰਗਦੇ ਨੇ? ਉਹ ਤਾਂ ਜੋ ਜਿਹਤੇ ਮੰਗਦੇ ਨੇ ਉਹ ਸਹੀ ਹੈ, ਚਾਹੇ ਉਹ ਜਾਣਦੇ ਨਹੀਂ। ਇਹਨਾਂ ਨੇ ਡੁਪਲੀਕੇਟ ਬਣਾ ਲਿਆ, ਇਹਨਾਂ ਨੇ ਕਹਾ ਜਾਣਨ ਵਾਲਾ ਵਰਕਾ ਹੀ ਪਾੜਦਾ, ਜਾਣਨ ਦੀ ਲੋੜ ਹੀ ਨਹੀਂ। ਉਹਨਾਂ ਨੂੰ ਜਾਣਨ ਦੀ ਲੋੜ ਤਾਂ ਹੈ ਨਾ, ਇਹ ਤਾਂ ਖੜ ਕੇ ਵੀ ਜਾਣਨ ਦੀ ਲੋੜ ਨਹੀਂ, ਵੀ ਮਿਲ ਗਿਆ ਸਾਨੂੰ ਤਾਂ। ਹਾਂ,
ਭੂਮਿ ਆਕਾਸ਼ ਪਤਾਲ ਰਸਾਤਲ ਜੱਛ ਭੁਜੰਗ ਸਭੈ ਸਿਰ ਨਿਆਵੈ।
ਭੂਮ ਦੇ ਉੱਤੇ ਆਕਾਸ਼ ਪਤਾਲ ਜਿੰਨੇ ਵੀ ਜੀਵ ਨੇ, ਜੱਛ ਭੁਜੰਗ ਨੇ, ਸਾਰੇ ਤੇਰੇ ਅੱਗੇ, ਤੈਨੂੰ ਅੱਗੇ ਸਾਰੇ ਨਮਸਕਾਰ ਕਰਦੇ ਨੇ, ਤੇਰੇ ਅੱਗੇ ਸਾਰੇ ਝੁਕਦੇ ਨੇ।
ਜੱਛ ਭੁਜੰਗ ਸਭੈ ਸਿਰ ਨਿਆਵੈ। ਪਾਏ ਸਕੈ ਨਹੀਂ ਪਾਰ ਪ੍ਰਭਾ ਹੂੰ ਕੋ ਨੇਤ ਹੀ ਨੇਤੈ ਵੇਦ ਬਤਾਵੈ।
ਇਹ ਜਿਹੜੇ ਵੇਦ ਨੇ ਨਾ, ਇਹ ਦੱਸਦੇ ਨੇ ਵੀ ਜਿਹੜੇ ਗਿਆਨਵਾਨ ਨੇ, ਜਿੰਨੇ ਵੀ ਗਿਆਨਵਾਨ ਨੇ, ਰਿਸ਼ੀ ਮੁਨੀ ਹੋਏ ਨੇ, ਤੇਰੀ ਪ੍ਰਭਾ ਜਿਹੜੀ ਹੈਗੀ ਆ ਨਾ, ਤੇਰਾ ਪ੍ਰਭਾਵ ਕਿਵੇਂ ਪੈ ਰਿਹਾ ਸੰਸਾਰ ਤੇ ਉੱਤੇ,
ਨੇਤ ਹੀ ਨੇਤੇ ਵੇਦ ਬਤਾਵੈ।
ਵੀ ਇਹ ਕਿੰਨਾ ਕੁ ਪਊ, ਕਿੰਨਾ ਉਹਦਾ ਪ੍ਰਭਾਵ ਹੈ ਥੋੜਾ, ਇਹਦਾ ਅੰਦਾਜ਼ਾ ਕੋਈ ਨਹੀਂ ਕਿਸੇ ਨੂੰ। ਤੇਰੇ ਪ੍ਰਭਾਵ ਦਾ, ਤੇਰੀ ਪ੍ਰਭਾ ਜਿਹੜੀ ਹੈ, ਤੇਰੀ ਜਿਹੜੀ ਸ਼ਕਤੀ ਹੈ, ਉਹਦਾ ਕੋਈ ਅੰਦਾਜ਼ਾ ਨਹੀਂ ਲੱਗ ਰਿਹਾ ਇਹਨਾਂ ਨੂੰ। ਨੇ ਇਸ ਕਰਕੇ ਬੇਅੰਤ ਬੇਅੰਤ ਕਹੀ ਜਾਂਦੇ ਨੇ।
ਖੋਜ ਥੱਕੇ ਸਭ ਹੀ ਖੁਜੀਆ ਸੁਰ, ਹਾਰ ਪਰੇ ਹਰ ਹਾਥ ਨਾ ਆਵੈ।
ਖੋਜ ਪਰੇ ਸਭ ਹੀ ਖੁਜਿਆ, ਸਾਰੇ ਖੋਜੀ ਖੋਜ ਕੇ ਥੱਕ ਗਏ, ਸੁਰ ਹਾਰ ਪਰੇ ਹਰ ਹੱਥ ਨਾ ਆਵੇ। ਦੇਵਤੇ ਵੀ ਹਾਰ ਕੇ ਬਹਿ ਗਏ, ਥੱਕ ਗਏ, ਕੋਈ ਪਤਾ ਨਹੀਂ ਵੀ ਲੱਗਦਾ ਜਾਂ ਲੱਗੂ ਦੇਖੀ ਜਾਊ। ਹਰ ਹੱਥ ਨਾ ਆਵੇ, ਹਰ ਹੱਥ ਨਹੀਂ ਆਏ ਕਿਸੇ ਦੇ। ਹਾਂ,
ਨਾਰਦ ਸੇ ਚਤੁਰਾਨਨ ਸੇ ਰੁਮਨਾਰਿਕ ਸੇ ਸਭ ਹੂੰ ਮਿਲ ਗਾਇਓ।
ਨਾਰਦ ਸੇ ਚਤਰਾਨਨ ਸੇ, ਨਾਰਦ ਮੁਨੀ ਚਤਰਾਨਨ ਕਹਿੰਦੇ ਨੇ ਇਹਨੂੰ, ਬ੍ਰਹਮਾ ਨੂੰ। ਚਾਰ ਮੁੱਖ ਨਹੀਂ ਹੁੰਦੇ ਅਸਲ, ਚਾਰ ਪ੍ਰਕਾਰ ਦਾ ਗਿਆਨ ਹੈ ਇਹਦਾ।
ਰੁਮਨਾ ਰਿਖ
ਜਿਹੜਾ ਚਾਰ ਪ੍ਰਕਾਰ ਦਾ ਗਿਆਨ ਹੈ ਨਾ ਇਹਦਾ, ਇਹਨੂੰ ਚਤਰਾਨਨ ਕਹਿ ਰਹੇ ਨੇ। ਹਾਂ, ਰੂਪਨਾ ਰਿਖੀ ਇੱਕ, ਰੂਪਨਾ ਰਿਖੀ ਰਿਸ਼ੀ ਮੁਨੀ ਤਾਂ ਦੂਏ ਵੀ ਹੋਏ ਨੇ, ਪਰ ਇਹ ਕੁਝ ਐਸੇ ਵੀ ਰਿਸ਼ੀ ਹੋਏ ਨੇ ਜਿਹੜੇ ਪਰਮੇਸ਼ਰ ਦੇ ਗੀਤ ਗਾਉਂਦੇ ਨੇ ਪਰ ਸਹੀ ਨਹੀਂ ਗਾ ਸਕੇ।
ਰੁਮਨਾ ਰਿਖੀ
ਜਿਹਨਾਂ ਜੋ ਗਰਦਰ ਕਵੀ ਰਾਏ ਵਗੈਰਾ ਉਹ ਆਏ ਨੇ ਨਾ, ਪਖੰਡਵਾਦ ਤੇ ਤਾਂ ਖੰਡਨ ਕੀਤਾ ਪਰ ਪੂਰਾ ਗਿਆਨ ਨਹੀਂ ਸੀ। ਉਹ ਰਿਖੀ ਮੁਨੀ ਵੀ ਇਹੋ ਜਿਹੇ ਹੋਏ ਨੇ,
ਰੁਮਨਾ ਰਿਖ ਸੇ ਸਭ ਹੂੰ ਮਿਲ ਗਾਇਓ।
ਸਾਰੇ ਮਿਲ ਕੇ ਗਾਉਂਦੇ ਰਹੇ ਨੇ, ਕੋਸ਼ਿਸ਼ ਕਰਦੇ ਰਹੇ ਨੇ, ਨਿਰਾਕਾਰ ਦੀ ਉਹ ਗਾਉਂਦੇ ਰਹੇ ਨੇ, ਗਾਇਨ ਕਰਦੇ ਰਹੇ ਨੇ, ਪਰ ਉਹ ਪੂਰਾ ਕਲੀਅਰ ਨਹੀਂ ਸੀ ਉਹਨਾਂ ਨੂੰ। ਹਾਂ,
ਵੇਦ ਕਤੇਬ ਨਾ ਭੇਦ ਲਖਿਓ, ਸਭ ਹਾਰ ਪਰੇ ਹਰੀ ਹਾਥ ਨਾ ਆਇਓ।
ਵੇਦ ਕਤੇਬ ਨੇ ਵੀ ਇਹ ਕਹਿਤਾ ਵੀ ਭੇਦ ਸਾਨੂੰ ਨਹੀਂ ਮਿਲਿਆ, ਸਭ ਹਾਰ ਪਰੇ ਹਰ ਹੱਥ ਨਾ ਆਇਓ, ਸਾਰੇ ਹਾਰ ਕੇ ਥੱਕ ਕੇ ਬੇਅੰਤ ਬੇਅੰਤ ਤੇ ਸਿਵਾ ਹੋਰ ਕੁਝ ਨਹੀਂ ਕਹਿ ਸਕਦੇ। ਹਰ ਹੱਥ ਨਾ ਆਇਓ, ਹਰ ਦੀ ਸਮਝ ਨਹੀਂ ਆਈ। ਹਰ ਹੱਥ ਨਾ ਆਇਓ, ਹਰ ਦੀ ਸਮਝ ਨਹੀਂ ਆਈ। ਬਾਹਰੋਂ ਨਹੀਂ ਹਰ ਦੀ ਸਮਝ ਆਉਣੀ ਸੀ, ਅਸਲ ਚ ਅੰਦਰੋਂ ਆਪੇ ਹਰ ਸੀ ਇਹ। ਇਹ ਜਿਹੜਾ ਹਰ ਹੱਥ ਨਾਲ ਆਇਓ, ਹਰ ਹੱਥ ਨਾਲ ਕਰਦੇ ਨੇ, ਬਾਹਰੋਂ ਖੋਜਦੇ ਨੇ ਲੋਕ, ਉਹਨਾਂ ਨੂੰ ਕਹਿ ਰਹੇ ਨੇ। ਜਿਹੜੇ ਬਾਹਰੋਂ ਖੋਜਦੇ ਨੇ ਉਹਨਾਂ ਨੂੰ ਕਹਿ ਰਹੇ ਨੇ। ਬਾਕੀ ਸਭ ਕੁਝ ਠੀਕ ਹੈ, ਲੱਭਦੇ ਨੇ ਬਾਹਰੋਂ, ਹੱਥ ਕਿਵੇਂ ਆਜੂ ਬਾਹਰੋਂ? ਜੇ ਹਰ ਆਪੇ ਫਿਰ ਹੱਥ ਕੀ ਆਉਣਾ? ਜੇ ਆਪੇ ਹਰ ਹੈ, ਇਹ ਆਪਣੇ ਵਿੱਚੇ ਹਰ ਹੈ, ਤਾਂ ਫਿਰ ਹੱਥ ਕੀ ਆਉਣਾ ਇਹਦੇ ਚ? ਹਰ ਦੀ ਸਮਝ ਆਉਣੀ ਸੀ, ਆਉਣੀ ਸੀ ਅੰਦਰੋਂ ਸਮਝਾਉਂਦੇ ਬਹਿ ਕੇ ਸਮਝਦੇ। ਹਾਂ,
ਪਾਏ ਸਕੇ ਨਹੀਂ ਪਾਰ ਉਮਾਪਤੀ, ਸਿੱਧ ਸਨਾਤ ਸਨੰਤਨ ਧਿਆਇਓ।
ਉਮਾਪਤੀ ਜਿਹਨੂੰ ਕਹਿੰਦੇ ਨੇ ਨਾ, ਉਮਾਪਤੀ ਵੀ ਉਹ ਪਦਮਾਪਤੀ ਦਾ ਹੀ ਨਾਮ ਹੈ। ਸ੍ਰੀ ਪਦਮਾਪਤੀ ਨਹੀਂ, ਪਦਮਾਪਤੀ ਨਾ, ਉਮਾਪਤੀ ਤਾਂ ਸ਼ਿਵ ਜੀ ਦਾ ਨਾਮ ਹੈ ਸੱਚ। ਉਮਾਪਤੀ ਵੀ ਵਿਚਾਰਾ ਪਾਰ ਨਹੀਂ ਪਾ ਸਕਿਆ, ਉਹ ਵੀ ਨਹੀਂ ਕਿਸੇ ਕੰਢੇ ਲੱਗਿਆ, ਬਥੇਰੀ ਸਮਾਧੀ ਲਾਈ ਹੈ ਉਹਨੇ।
ਸਿੱਧ ਸਨਾਤ ਸਨੰਤਨ ਧਿਆਇਓ,
ਆਹੋ, ਸਿੱਧਾਂ ਨੇ ਨਾਥਾਂ ਨਾਲ ਰਲ ਕੇ
ਸਨੰਤਨ ਧਿਆਇਓ।
ਪਤਾ ਨਹੀਂ ਕਿੰਨੇ ਧਿਆਨ ਜੋੜੇ ਨੇ ਉਹਨਾਂ ਨੇ, ਕਿੰਨਾ ਚਿਰ ਧਿਆਨ ਤੱਕ, ਅਨੰਤ ਕਾਲ ਤੱਕ ਧਿਆਨ ਜੋੜ ਜੋੜ ਕੇ ਥੱਕ ਗਏ।
ਧਿਆਨ ਧਰੋ ਤੇ ਕੋ ਮਨ ਮੈਂ ਜਿਹ ਕੋ,
ਉਹਨਾਂ ਨੂੰ ਮਿਲਿਆ ਕੁਛ ਨਹੀਂ, ਧਿਆਨ ਚ ਨਹੀਂ ਆ ਸਕਿਆ ਉਹਨਾਂ ਦੇ, ਸਮਝ ਨਹੀਂ ਆਈ। ਸਮਝ ਰਹੇ ਸੀ ਕਿ ਧਿਆਨ ਲਾ ਕੇ ਵੀ ਕੀ ਚੀਜ਼ ਹੋਊ, ਅੰਦਾਜ਼ੇ ਲਾ ਰਹੇ ਸੀ।
ਧਿਆਨ ਧਰੋ ਤੇ ਕੋ ਮਨ ਮੈਂ ਜਿਹ ਕੋ ਅਮਿਤੋਜ ਸਭੈ ਜਗ ਛਾਇਓ।
ਤਾਂ ਹੁਣ ਧਿਆਨ ਧਰਨਾ ਤੁਸੀਂ ਉੱਤੇ ਨੂੰ ਨਹੀਂ ਧਰਨਾ, ਧਿਆਨ ਥੱਲੇ ਨੂੰ ਧਰਨਾ। ਸ੍ਰਿਸ਼ਟੀ ਜੋ ਕੁਝ ਹੋ ਰਿਹਾ
ਧਿਆਨ ਧਰੋ ਤੇ ਕੋ ਮਨ ਮੈਂ
ਮਨ 'ਚ ਉਹਦਾ ਧਿਆਨ ਧਰੋ
ਜਿਹ ਕੋ ਅਮਿਤੋਜ ਸਭੈ ਜਗ ਛਾਇਓ।
ਜਿਹਦੇ ਤੇਜ ਨਾਲ, ਜਿਹਦੀ ਰੋਸ਼ਨੀ ਸਾਰੇ ਸੰਸਾਰ 'ਚ ਫੈਲੀ ਹੋਈ ਹੈ, ਜਿਹਦੀ ਰੋਸ਼ਨੀ ਨਾਲ ਸਾਰਾ ਸੰਸਾਰ ਚੱਲਦਾ, ਸਾਰੇ ਸੰਸਾਰ ਰੋਸ਼ਨੀ ਨਹੀਂ ਹੈ ਤੇ ਇਹਦੇ ਚਾਨਣ ਸਭ ਵਿੱਚ ਚਾਨਣ ਹੋਏ, ਉਹਨੂੰ ਲੱਭੋ ਕੌਣ ਹੈ।
ਵੇਦ ਪੁਰਾਨ ਕਤੇਬ ਕੁਰਾਨ ਅਭੇਦ ਨਿਰਪਾਨ ਸਭੈ ਪਛ ਹਾਰੇ।
ਵੇਦ ਕਹਿ ਲਓ, ਪੁਰਾਣ ਕਹਿ ਲਓ, ਕਿਤਾਬ ਕਹਿ ਲਓ, ਕੁਰਾਨ ਕਹਿ ਲਓ,
ਨਿਰਪਾਨ ਸਭੈ ਪਛ ਹਾਰੇ।
ਨਿਰਪਾਨ ਜਿਹੜੇ ਰਾਜੇ ਨੇ ਸਾਰੇ ਹਾਰ ਗਏ। ਕੋਈ ਜੱਗ ਕਰਦਾ, ਕੋਈ ਕੁਛ ਕਰਦਾ। ਨਿਰਪਾਨ ਹੁੰਦਾ ਅਸਲ ਦੇ ਵਿੱਚ ਜਿਹੜੇ ਇਹਨਾਂ ਦੇ ਗੁਰੂ ਹੁੰਦੇ ਨੇ ਨਾ ਧਰਮਾਂ ਦੇ, ਨਿਰਪ ਰਾਜੇ ਨੂੰ ਕਹਿੰਦੇ ਨੇ, ਗੁਰੂ ਵੀ ਰਾਜੇ ਦੀ ਸੈਂਸ 'ਚ ਆ ਜਾਂਦਾ। ਜਿਹੜੇ ਕੁਰਾਨ ਵਾਲੇ ਸੀ ਨਾ, ਕੁਰਾਨ ਵਾਲੇ ਜਿਹੜੇ ਇਹਨਾਂ ਦੇ ਹੈੱਡ ਹੁੰਦੇ ਸੀ, ਉਹ ਰਾਜੇ ਬਣ ਜਾਂਦੇ ਸੀ। ਰਾਜਵਾਤੀ ਲੜਾਈ ਹੋਈ ਹੈ ਨਾ ਇਹਨਾਂ ਦੀ। ਜਿਹੜਾ ਇਹਨਾਂ ਦਾ ਲੀਡਰ ਹੁੰਦਾ ਸੀ ਨਾ ਮੁਸਲਮਾਨਾਂ ਦਾ, ਉਹੀ ਰਾਜਾ।
ਪਹਿਲਾਂ ਮੁਹੰਮਦ ਸਾਹਿਬ ਦਾ ਰਾਜ ਹੋਇਆ, ਫਿਰ ਉਹ ਤੋਂ ਬਾਅਦ ਉਹ ਭਾਣਜਿਆਂ ਦਾ, ਉਹਦੇ ਦੋ ਤੇ ਕਹਿੰਦੇ ਸਾਡਾ ਰਾਜ ਹੋਣਾ ਚਾਹੀਦਾ, ਭਤੀਜਾ ਕਹਿੰਦਾ ਮੇਰਾ ਚਾਹੀਦਾ। ਫਿਰ ਆਪਸ ਵਿੱਚ ਹੀ ਲੜ ਪਏ, ਹੁਸਨ ਹੁਸੈਨ ਨੂੰ ਮਾਰਿਆ ਉਹਨਾਂ ਨੇ, ਰਾਜ ਵਾਸਤੇ ਮਾਰਿਆ ਨਾ। ਜਿਹੜਾ ਉਹ ਨਾਲ ਤਾਂ ਵਾਰਸ ਗੱਦੀ ਦਾ ਹੋ ਜਾਂਦਾ ਸੀ, ਜਿਵੇਂ ਸਾਡੀ ਗੱਦੀ ਨਾਲੇ ਰਾਜ ਦਾ, ਦੋ ਇਕੱਠੇ ਸੀ, ਤਾਂ ਕਹਿੰਦੇ ਨਿਰਪਾਨ ਲਫ਼ਜ਼ ਆਇਆ ਹੋਇਆ ਇੱਥੇ। ਸਾਡੇ ਤਾਂ ਰਾਜਾ ਨਹੀਂ ਨਾ ਨਾਲ ਹੋਇਆ ਗੱਦੀ ਦੇ ਕੋਈ, ਉਹਨਾਂ ਦੇ ਗੱਦੀ ਦੇ ਨਾਲ ਰਾਜ ਜੁੜਿਆ ਹੋਇਆ, ਦੂਈਆਂ ਮੱਤਾਂ ਦੇ ਗੱਦੀ ਦੇ ਨਾਲ ਰਾਜ ਜੁੜਿਆ ਹੋਇਆ। ਦੇਖੋ ਰਾਮਚੰਦਰ ਦੀ ਪੂਜਾ ਹੋ ਰਹੀ ਹੈ, ਰਾਮਚੰਦਰ ਰਾਜਾ, ਭਰਤ ਵੀ ਰਾਜ ਨਹੀਂ ਲੈ ਰਿਹਾ, ਕਹਿੰਦਾ ਮੇਰੇ ਨਾਲ ਇਹ ਕਾਬਲ ਹੈ, ਭਰਤ ਨੂੰ ਰਾਜ ਮਿਲਦਾ, ਲੈ ਨਹੀਂ ਰਿਹਾ। ਉਹ ਜਿਹੜਾ ਅਛਾਈ ਹੈ, ਧਾਰਮਿਕ ਆਦਮੀ ਹੈ, ਸ੍ਰੇਸ਼ਟ ਆਦਮੀ ਹੈ, ਉਹਦੇ ਨਾਲ ਰਾਜ ਦਾ ਤਖਤ ਜੁੜਿਆ ਹੋਇਆ, ਉਹੀ ਉਸੇ ਦਾ ਹੱਕ ਹੈ ਰਾਜ ਤੇ ਬੈਠਣਾ। ਧਰਮ ਬਿਨਾਂ ਨਹੀਂ ਰਾਜ ਚੱਲਿਆ ਹੈ, ਤਾਂ ਹੀ ਜਦ ਤੱਕ ਚੱਲਿਆ ਹੋਇਆ। ਧਾਰਮਿਕ ਆਦਮੀ ਹੀ ਰਾਜ ਤੇ ਬੈਠੇ, ਤਖਤ ਬਹਿ ਤਖਤੇ ਕੇ ਲਾਇਕ।
ਤਖਤੇ ਕੇ ਲਾਇਕ। ਭੇਦ ਨਾ ਪਾਏ ਸਕਿਓ ਅਨਭੇਦ ਕੋ, ਖੇਦਤ ਹੈ ਅਣਛੇਦ ਪੁਕਾਰੇ।
ਭੇਦ ਨਾ ਪਾਏ ਸਕਿਓ ਅਨਭੇਦ ਕੋ, ਜਿਹਦਾ ਭੇਦ ਹੀ ਨਹੀਂ ਕਿਸੇ ਨੇ ਹੈਗਾ, ਕਿਸੇ ਨੇ ਉਹਦਾ ਭੇਦ ਪਾਇਆ ਵੀ ਹੈ ਨਹੀਂ। ਭੇਦ ਨਾ ਪਾਏ ਸਕਿਓ, ਨਹੀਂ ਪਾਇਆ ਜਾ ਸਕਦਾ ਭੇਦ, ਕੋਈ ਨਹੀਂ ਪਾਇਆ ਜਾ ਸਕਦਾ ਸਕਿਆ ਭੇਦ, ਇਸ ਕਰਕੇ ਅਨਭੇਦ ਹੈ।
ਅਨਭੇਦ ਕੋ ਖੇਦਤ ਹੈ ਅਣਛੇਦ ਪੁਕਾਰੇ।
ਖੇਦਤ ਹੈ, ਖੇਦ ਮਤਲਬ ਹੈ ਬੜੇ ਦੁਖੀ ਹੋ ਗਏ ਲੋਕ, ਲੱਭ ਲੱਭ ਕੇ ਦੁਖੀ ਹੋ ਗਏ, ਖੇਦ ਹੋਣਾ ਦੁਖੀ ਹੋਣਾ, ਥੱਕ ਗਏ, ਥੱਕ ਗਏ ਮਤਲਬ ਨਿਰਾਸ਼ ਹੋ ਗਏ ਕਹਿ ਲੋ।
ਅਣਛੇਦ ਪੁਕਾਰੇ।
ਅਨਛੇਦ ਪੁਕਾਰੇ, ਇਹ ਕਹਿ ਕਹਿ ਕੇ ਤੂੰ ਅਨਛੇਦ ਹੈ, ਤੇਰੀ ਵਡਿਆਈ ਕਰ ਕਰਕੇ ਥੱਕ ਗਏ, ਪਰ ਨਹੀਂ ਕਿਸੇ ਨੂੰ ਮਿਲਿਆ ਨਹੀਂ। ਅਨਛੇਦ ਪੁਕਾਰੇ, ਅਨਛੇਦ ਪੁਕਾਰ ਪੁਕਾਰ ਕੇ।
ਰਾਗ ਨਾ ਰੂਪ ਨਾ ਰੇਖ ਨਾ ਰੰਗ ਨਾ ਸਾਕ ਨਾ ਸੋਗ ਨਾ ਸੰਗ ਤਿਹਾਰੇ।
ਆ ਦੇਖੋ ਹੁਣ ਇੱਕ ਗੱਲ ਹੋਰ ਕਹਿਤੀ, ਸੰਗ ਤਿਹਾਰੇ ਕਹਿੰਦੇ ਤੁਹਾਡੇ ਨਾਲ ਹੈ, ਜਿਹਨੂੰ ਅਸੀਂ ਕਹਿ ਕੇ ਆਏ ਰਾਗ ਨਹੀਂ, ਰੰਗ ਨਹੀਂ, ਰੂਪ ਨਹੀਂ, ਰੇਖ ਨਹੀਂ, ਉਹ ਤਾਂ ਤੁਹਾਡੇ ਨਾਲ ਹੈ, ਬਾਹਰ ਨਹੀਂ ਹੈ ਕਿਤੇ।
ਸੰਗ ਤਿਹਾਰੇ।
ਅਖੀਰ ਚ ਹੋਰੇ ਕੋ ਦੱਸ ਗਏ। ਉਹ ਜਿਹਨੂੰ ਹੁਣ ਤੇ ਸਾਰਾ ਗਾਇਨ ਕੀਤਾ ਨਾ, ਪਿੱਛੇ ਤੇ ਲੈ ਕੇ ਸ਼ੁਰੂ ਤੇ ਲੈ ਕੇ ਜਿਹਦਾ ਸਾਰਾ ਕਥਾ ਕੀਤੀ ਹੈ, ਉਹ ਸੰਗ ਤਿਹਾਰੇ, ਉਹ ਤੁਹਾਡੇ ਨਾਲ ਹੈ, ਉਹ ਪਰਮਾਤਮਾ ਹੀ ਹੈ, ਉਹਦੇ ਚਾਨਣ ਨਾਲੇ ਅੰਦਰ ਚਾਨਣ ਹੁੰਦਾ, ਉਹੀ ਤਾਂ ਤੁਹਾਡੇ ਨਾਲ ਹੈ ਕਹਿੰਦੇ ਸੰਗ ਤਿਹਾਰੇ, ਉਹੀ ਤਾਂ ਅੰਤਰਾਤਮਾ ਦੀ ਆਵਾਜ਼ ਹੈ।
ਰਾਗ ਨਾ ਰੂਪ ਨਾ ਰੇਖ ਨਾ ਰੰਗ ਨਾ ਸਾਕ ਨਾ ਸੋਗ ਨਾ ਸੰਗ ਤਿਹਾਰੇ।
ਹਾਂ ਕੁਝ ਹਾਂ ਉਹ ਤੁਹਾਡੇ ਨਾਲ ਹੀ ਆ, ਉਹੀ ਤਾਂ ਤੁਹਾਡੇ ਨਾਲ ਹੈ, ਉਹਦੇ ਦੀ ਸਾਰੀ ਗੱਲ ਕਰੀ ਹੈ, ਉਹੀ ਤੁਹਾਡੇ ਨਾਲ ਹੈ, ਸੰਗ ਤਿਹਾਰੇ।
ਆਦ ਅਨਾਦਿ ਅਗਾਧ ਅਭੇਖ ਅਦਵੈਖ ਜਪਿਓ ਤਿਨ ਹੀ ਕੁਲ ਤਾਰੇ।
ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ
ਆਦ ਅਨਾਦ ਅਗਾਧ ਅਭੇਖ ਅਦਵੈਖ ਜਪਿਓ ਤਿਨ ਹੀ ਕੁਲ ਤਾਰੇ।
ਆ ਦੇਖ, ਜਿਹੜਾ ਆਦ ਹੈ, ਸਭ ਦਾ ਆਦ ਹੈ, ਜਿਹਨੇ ਜਪ ਲਿਆ ਆਦ ਅਨਾਦੀ ਹੈ, ਅਨਾਦੀ ਵੀ ਉਹਦਾ ਆਪਣਾ ਕੋਈ ਆਦ ਨਹੀਂ।
ਅਨਾਦਿ ਅਗਾਧ
ਸ੍ਰਿਸ਼ਟੀ ਦਾ ਆਦ ਤਾਂ ਹੈ, ਆਪਣਾ ਆਦ ਨਹੀਂ ਉਹਦਾ ਕੋਈ, ਅਨਾਦੀ ਹੈ।
ਅਗਾਧ
ਅਗਾਧ ਹੈ, ਬੁੱਧੀ ਤੋਂ ਪਰੇ ਹੈ।
ਅਭੇਖ
ਉਹ ਭੇਖ ਕੋਈ ਹੈ ਨਹੀਂ, ਸਰੀਰ ਹੈ ਨਹੀਂ, ਦ੍ਵੇਸ਼ ਭਾਵਨਾ ਉਹਦੇ ਹੈ ਨਹੀਂ।
ਅਦਵੈਖ ਜਪਿਓ ਤਿਨ ਹੀ ਕੁਲ ਤਾਰੇ।
ਜਿਹਨੇ ਇਹ ਉਹਨੂੰ ਸਮਝ ਲਿਆ ਜੀ ਚ ਇੰਨੇ ਗੁਣ ਨੇ, ਉਹਨੇ ਸਾਰੇ ਆਪਣੇ ਕੁਲ ਤਾਰਤੇ, ਉਹਨੇ ਆਪਣੀ ਕੁੱਲ ਨੂੰ ਤਾਰ ਲਿਆ, ਸਾਰੇ ਕੁੱਲ ਨੂੰ ਦੱਸ ਦੂਗਾ ਉਹ ਫਿਰ ਵੀ ਆਹ ਹੁੰਦਾ ਕੀ ਹੈ, ਉਹ ਸਾਰਾ ਰਾਜ ਦੱਸ ਦੂ, ਤਰ ਗਏ ਸਾਰੇ। ਜਿਹੜੇ ਸਮਝ ਲੈਣਗੇ ਉਹ ਤਰ ਜਾਣਗੇ, ਜਿਹੜੇ ਜਾਣ ਲੈਣਗੇ ਉਹ ਤਰ ਜਾਣਗੇ।